ਸਭ ਤੋਂ ਪਹਿਲੇ ਤਾਂ ਜਿੰਨੇ ਵੀ ਸਾਡੇ ਬੋਰਡ, ਉਹਨਾਂ ਦੇ ਚੇਅਰਪਰਸਨ, ਉਹਨਾਂ ਦੇ ਜਿੰਨੇ ਵੀ ਮੈਂਬਰ, ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਔਰ ਮਾਨ ਸਰਕਾਰ ਵੱਲੋਂ ਦਿੱਤੀਆਂ ਜਿੰਨੀਆਂ ਵੀ ਅਹੁਦੇਦਾਰੀਆਂ ਇਹਨਾਂ ਨੂੰ ਮਿਲੀਆਂ ਨੇਗੀਆਂ, ਉਹਨਾਂ ਅਹੁਦੇਦਾਰੀਆਂ ਤੇ ਢੇਰ ਸਾਰੀਆਂ ਸ਼ੁਭ ਕਾਮਨਾਵਾਂ ਦਿੰਦਾ। ਔਰ ਉਮੀਦ ਕਰਦਾ ਕਿ ਜਿਹੜਾ ਭਾਰ ਇਹਨਾਂ ਦੇ ਮੋਢਿਆਂ ਦੇ ਉੱਤੇ ਮਾਨ ਸਰਕਾਰ ਨੇ ਪਾਇਆ, ਉਹਦੇ ਵਿੱਚ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਇਹ ਆਪਣੀ ਭੂਮਿਕਾ ਨਿਭਾਉਣਗੇ ਤੇ ਭਾਈਚਾਰੇ ਦੇ, ਅਲੱਗ-ਅਲੱਗ ਭਾਈਚਾਰੇ ਦੇ ਜਿਹੜੇ ਵੀ ਚੇਅਰਪਰਸਨ ਨੇ, ਉਹਨਾਂ ਦੇ ਮੈਂਬਰ ਨੇ, ਉਹ ਵਧੀਆ ਤਰੀਕੇ ਦੇ ਨਾਲ ਆਪਣੇ ਭਾਈਚਾਰੇ ਵਾਸਤੇ ਕੰਮ ਕਰਨਗੇ। ਔਰ ਸਪੈਸ਼ਲੀ ਮੈਂ ਜਿੰਨੇ ਵੀ ਸਾਡੇ ਮਸੀਹ ਭਲਾਈ ਬੋਰਡ ਦੇ ਜਿਹੜੇ ਚੇਅਰਪਰਸਨ ਡੈਨੀਅਲ ਮਸੀਹ ਜੀ ਤੇ ਨਾਲ ਜਿੰਨੇ ਵੀ ਉਹਨਾਂ ਦੇ ਨਾਲ ਚਾਰ ਸਾਡੇ ਮੈਂਬਰ ਬਣੇ ਨੇ, ਉਹਨਾਂ ਨੂੰ ਵੀ ਮੈਂ ਲੱਖ ਲੱਖ ਵਧਾਈ ਦਿੰਦਾ, ਢੇਰ ਸਾਰੀਆਂ ਸ਼ੁਭ ਕਾਮਨਾਵਾਂ ਦਿੰਦਾ ਔਰ ਉਮੀਦ ਕਰਦਾ ਵਾਂ ਕਿ ਵਧੀਆ ਤਰੀਕੇ ਦੇ ਨਾਲ ਭਾਈਚਾਰੇ ਵਾਸਤੇ ਕੰਮ ਕਰਨਗੇ। ਪਿਛਲੀਆਂ ਸਰਕਾਰਾਂ ਦੇ ਵਿੱਚ ਜਿੰਨੀਆਂ ਵੀ ਅਹੁਦੇਦਾਰੀਆਂ ਦਿੱਤੀਆਂ ਜਾਂਦੀਆਂ ਸੀਗੀਆਂ, ਉਹ ਸਿਰਫ ਤੇ ਸਿਰਫ ਚਿੱਟਾ ਹਾਥੀ ਸਾਬਤ ਹੋਈਆਂ, ਕਿਉਂਕਿ ਉਹਨਾਂ ਨੂੰ ਫੰਡ ਜਿਹੜਾ ਮੁਹੱਈਆ ਕਰਾ ਕੇ ਨਹੀਂ ਦਿੱਤਾ ਗਿਆ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਮਾਨ ਸਾਹਿਬ ਤੱਕ ਵੀ ਇਹ ਬੇਨਤੀ ਕਰਦਾ ਕਿ ਇਸ ਵਾਰ ਇਹ ਜਿੰਨੀਆਂ ਵੀ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ, ਚਾਹੇ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਨੇ, ਉਹ ਖਾਸ ਕਰਕੇ ਮਸੀਹ ਭਾਈਚਾਰੇ ਨਾਲ, ਇਹਨਾਂ ਨੂੰ ਪੱਕੇ ਫੰਡ ਜਿਹੜੇ ਮੁਹੱਈਆ ਸਰਕਾਰ ਕਰਾਵੇਗੀ, ਕਿਉਂਕਿ ਭਾਈਚਾਰੇ ਦੇ 3.5 ਸਾਲ ਜਿਹੜੇ ਆ ਕੰਮ ਉਹ ਪੈਂਡਿੰਗ ਪਏ ਦੇ ਆ, ਜਿਨ੍ਹਾਂ ਨੂੰ ਮੌਜੂਦਾ ਸਰਕਾਰ ਦੇ ਵਿੱਚ ਅਸੀਂ ਨਹੀਂ ਕਰਵਾ ਸਕੇ। ਉਹ ਕੰਮ ਜਿਹੜੇ ਆ ਬਹੁਤ ਫਾਸਟ ਹੋਣੇ ਨੇਗੇ ਤੇ ਉਹ ਫੰਡ ਜਿਹੜੇ ਭਾਈਚਾਰੇ ਦੇ ਕੰਮਾਂ ਵਾਸਤੇ ਲੱਗਣ, ਤਾਂ ਜੋ ਇਹ ਵੀ ਜਿਹੜੀ ਅਹੁਦੇਦਾਰੀ ਹੈ ਉਹ ਚਿੱਟਾ ਹਾਥੀ ਪਿਛਲੀਆਂ ਸਰਕਾਰਾਂ ਦੇ ਵਾਂਗੂ ਨਾ ਸਾਬਤ ਹੋਵੇ। ਸੋ ਮਾਨ ਸਰਕਾਰ ਨੂੰ ਮੈਂ ਅਪੀਲ ਕਰਦਾ, ਬੇਨਤੀ ਕਰਦਾ ਵਾਂ ਕਿ ਇਹਨਾਂ ਨੂੰ ਫੰਡ ਜਿਹੜਾ ਪੱਕਾ ਮੁਹੱਈਆ ਕਰਵਾਉਣ, ਤਾਂ ਜੋ ਭਾਈਚਾਰੇ ਵਾਸਤੇ ਇਹ ਜਿੰਨੇ ਵੀ ਸਾਡੇ ਅਹੁਦੇਦਾਰ ਨੇ ਉਹ ਕੰਮ ਕਰ ਸਕਣ। ਪਾਰਟੀ ਦੇ ਵਿੱਚ ਜਿੰਨੇ ਵੀ ਆਮ ਘਰਾਂ ਦੇ ਬੱਚੇ, ਆਮ ਲੋਕ ਜਿਹੜੇ ਹੈਗੇ, ਉਹ ਜਿੰਨੇ ਵੀ ਜੋ ਮਿਹਨਤ ਕਰੇਗਾ ਪਾਰਟੀ ਵਿੱਚ, ਉਹਨਾਂ ਨੂੰ ਬਹੁਤ ਸਾਰਿਆਂ ਨੂੰ ਅਹੁਦੇਦਾਰੀਆਂ ਮਿਲੀਆਂ ਨੇਗੀਆਂ। ਔਰ ਜਿਹੜਾ ਕੰਮ ਕਰੇਗਾ ਪਾਰਟੀ ਵਿੱਚ, ਉਹਨੂੰ ਸਰਕਾਰ ਜਿਹੜੀ ਆ ਅਹੁਦਿਆਂ ਦੇ ਨਾਲ ਨਿਵਾਜ਼ ਰਹੀ ਆ। ਉਹਦੇ ਵਿੱਚ ਕੋਈ ਜਾਤ ਪਾਤ, ਕੋਈ ਊਚ ਨੀਚ ਨਹੀਂ ਔਰ ਕੋਈ ਪਾਰਟੀ ਬਾਜੀ ਨਹੀਂ। ਸੋ ਪਾਰਟੀ ਦੇ ਵਿੱਚ ਜਿਹੜਾ ਕੰਮ ਕਰੇਗਾ, ਉਹਨੂੰ ਪੱਕਾ ਸਰਕਾਰ ਜਿਹੜੀ ਆ ਕੁਛ ਨਾ ਕੁਛ ਦੇਵੇਗੀ, ਕੁਛ ਨਾ ਕੁਛ ਜ਼ਿੰਮੇਵਾਰੀ ਉਹਦੇ ਮੋਢਿਆਂ ਤੇ ਜਿਹੜੀ ਆ ਸੁੱਟੇਗੀ। ਔਰ ਫਿਰ ਤੋਂ ਇੱਕ ਵਾਰ ਮੈਂ ਜਿੰਨੇ ਵੀ ਸਾਡੇ ਚੇਅਰਪਰਸਨ ਨੇ, ਜਿੰਨੇ ਵੀ ਸਾਡੇ ਮੈਂਬਰ ਨੇ, ਅਲੱਗ-ਅਲੱਗ ਬੋਰਡ ਤੋਂ, ਚਾਹੇ ਮਸੀਹ ਭਾਈਚਾਰੇ ਦੇ ਆ ਸਾਡੇ ਡੈਨੀਅਲ ਜੀ, ਚਾਹੇ ਸਾਡੇ ਮਸੀਹ ਭਾਈਚਾਰੇ ਦੇ ਜਿੰਨੇ ਮੈਂਬਰ ਨੇ, ਸਾਰਿਆਂ ਨੂੰ ਫਿਰ ਤੋਂ ਮੈਂ ਇੱਕ ਵਾਰੀ ਦਿਲ ਦੀਆਂ ਡੂੰਘਾਈਆਂ ਤੋਂ ਲੱਖ ਲੱਖ ਵਧਾਈ ਦਿੰਦਾ ਔਰ ਢੇਰ ਸਾਰੀਆਂ ਸ਼ੁਭ ਕਾਮਨਾਵਾਂ ਦਿੰਦਾ।